ਪੰਜਾਬ ਸਰਕਾਰ ਵੱਲੋਂ ਜਿੱਥੇ ਵਿਕਾਸ ਕਾਰਜ ਕੀਤੇ ਜਾ ਰਹੇ ਨੇ, ਉੱਥੇ ਹੀ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਕੱਢ ਕੇ ਖੇਡਾਂ ਵੱਲ ਜੁੜਨ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ ਅਤੇ ਨਵੇਂ ਖੇਡ ਮੈਦਾਨ ਉਸਾਰੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਅੱਜ ਹਲਕਾ ਮਲੋਟ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਆਪਣੇ ਹਲਕੇ ਦੇ ਪਿੰਡ ਦਾਨੇਵਾਲਾ ਤੋਂ ਸ਼ੁਰੂਆਤ ਕਰਦਿਆਂ ਕਰੀਬ 40 ਲੱਖ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਨਵੇਂ ਖੇਡ ਗਰਾਊਂਡ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਖੇਡ ਗਰਾਊਂਡ ਹਲਕੇ ਦੇ ਕਰੀਬ 22 ਪਿੰਡਾਂ ਦੇ ਵਿੱਚ ਉਸਾਰੇ ਜਾ ਰਹੇ ਨੇ, ਜਿਨ੍ਹਾਂ ਤੇ 6.5 ਕਰੋੜ ਰੁਪਏ ਦੀ ਲਾਗਤ ਆਵੇਗੀ। ਉਹਨਾਂ ਨੀਂਹ ਪੱਥਰ ਰੱਖਣ ਉਪਰੰਤ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇਹ ਵੀ ਇੱਕ ਉਸੇ ਯੁੱਧ ਦਾ ਹਿੱਸਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ।
ਮੈਡਮ, ਕੀ ਕਹਿਣਾ ਚਾਹੋਗੇ ਵੀ ਅੱਜ ਜਿਹੜੇ ਹੈਗੇ ਕਿੰਨੇ ਕਰੋੜ ਦੀ ਲਾਗਤ ਨਾਲ ਜਿਹੜੇ ਵਿਕਾਸ ਦੇ ਕੰਮ ਜਿਹੜੇ ਨਾਲ ਸਟੇਡੀਅਮ ਦੇ ਨੀਂਹ ਪੱਥਰ ਰੱਖੇ ਗਏ?
ਦੇਖੋ ਜੀ, ਅੱਜ ਅਸੀਂ ਦੋ ਚੀਜ਼ਾਂ ਦੀ ਸ਼ੁਰੂਆਤ ਮਲੋਟ ਹਲਕੇ 'ਚ ਕਰ ਰਹੇ ਹਾਂ। ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਲਹਿਰ ਚਲਾਈ ਹੈ, ਔਰ ਇਹਨੂੰ ਵੀ ਅਸੀਂ ਉਸੇ ਯੁੱਧ ਦਾ ਹੀ ਹਿੱਸਾ ਗਿਣ ਸਕਦੇ ਹਾਂ, ਕਿਉਂਕਿ ਅਸੀਂ ਮਲੋਟ ਹਲਕੇ ਦੇ 22 ਪਿੰਡਾਂ ਦੇ ਵਿੱਚ ਜਿਹੜੇ ਖੇਡ ਗਰਾਊਂਡ ਬਣਾਉਣ ਜਾ ਰਹੇ ਹਾਂ ਤਕਰੀਬਨ 6.5 ਕਰੋੜ ਦੀ ਲਾਗਤ ਦੇ ਨਾਲ, ਤੇ ਉਹਦੀ ਸ਼ੁਰੂਆਤ ਕੀਤੀ ਅੱਜ ਪਿੰਡ ਦਾਨੇ ਵਾਲੇ ਤੋਂ। 40 ਲੱਖ ਦੀ ਲਾਗਤ ਦੇ ਨਾਲ ਇਹ ਪਲੇਗਰਾਊਂਡ ਬਣੇਗਾ। ਔਰ ਉਸ ਤੋਂ ਬਾਅਦ ਅਸੀਂ ਜਿਹੜੀਆਂ ਇਹਨਾਂ ਦੀਆਂ ਗਲੀਆਂ ਨੇ, ਉਹਨਾਂ ਦੇ ਵੀ ਨਾਲ ਨਾਲ ਜਿਵੇਂ ਜਿਵੇਂ ਕਿਸੇ ਪਿੰਡ ਦਾ ਵਿਕਾਸ ਹੋ ਰਿਹਾ, ਉਹ ਨਾਲ ਉਦਘਾਟਨ ਕਰਾਂਗੇ। ਔਰ ਮੈਂ ਇਹ ਕਹਿਣਾ ਚਾਹਾਂਗੀ ਕਿ ਇਹ ਗਰਾਊਂਡ ਇਸ ਗੱਲ ਦੀ ਗਵਾਹੀ ਭਰਨਗੇ ਕਿ ਜਦੋਂ ਅਸੀਂ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈ ਸੀ ਤਾਂ ਅਸੀਂ ਨਾਲ ਨਾਲ ਆਪਦੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਸੀ ਕਿ ਤੁਹਾਡੀ ਜਿਹੜੀ ਹੁਣ ਆਉਣ ਵਾਲੀ ਜ਼ਿੰਦਗੀ ਹੈ, ਜਾਂ ਖੇਡਾਂ ਦੇ ਗਰਾਊਂਡਾਂ 'ਚ ਬੀਤੂਗੀ ਜਾਂ ਸਕੂਲਾਂ ਕਾਲਜਾਂ 'ਚ ਬੀਤੂਗੀ, ਤੇ ਨਸ਼ਿਆਂ ਤੋਂ ਅਸੀਂ ਦੂਰ ਆਪਣੀ ਜਵਾਨੀ ਨੂੰ ਲੈ ਕੇ ਜਾਵਾਂਗੇ।
ਹੁਣ ਤੱਕ ਕਿੰਨੇ ਨੌਜਵਾਨਾਂ ਦੇ ਜਿਹੜੇ ਨਸ਼ਿਆਂ ਨੂੰ ਛੁਡਾਉਣ ਦੇ ਵੀ ਯਤਨ ਕੀਤੇ ਜਾ ਚੁੱਕੇ ਆ?
ਦੇਖੋ ਜੀ, ਗਿਣਤੀ ਤਾਂ ਹਲੇ ਕਹਿ ਲਓ ਕਿ ਇੱਕ ਕੰਟੀਨਿਊਸ ਪ੍ਰੋਸੈਸ ਹੈ ਔਰ ਲਗਾਤਾਰ ਲੱਗੇ ਹੋਏ ਆ। ਮਲੋਟ ਹਲਕੇ 'ਚ ਦੇਖਦੇ ਹਾਂ ਅਸੀਂ ਕਿੰਨੇ ਕੁ ਸਫਲ ਹੁੰਦੇ ਆ, ਕਿਉਂਕਿ ਇਹ ਕਹਿਣਾ ਔਖਾ ਹੁੰਦਾ ਕਿ ਕੋਈ ਅਸੀਂ ਬਾਉਂਡਰੀ ਕ੍ਰੀਏਟ ਕਰਤੀ ਵੀ ਇਹਨਾਂ ਨੇ ਛੱਡਤਾ ਜਾਂ ਇਹਨਾਂ ਨੇ, ਕਿਉਂ ਲਗਾਤਾਰ ਇਹਨਾਂ ਦੀ ਪੈਰਵਾਈ ਕਰਨੀ ਪੈਂਦੀ ਹੁੰਦੀ ਹੈ। ਓਟ ਕਲੀਨਿਕਾਂ 'ਚ ਲੈ ਕੇ ਜਾਵਾਂਗੇ, ਰੀਹੈਬਿਲਿਟੇਸ਼ਨ ਸੈਂਟਰ ਮਜ਼ਬੂਤ ਕਰਾਂਗੇ। ਅਸੀਂ ਮਲੋਟ ਵਾਲਾ ਵੀ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਉਹਨੂੰ ਵੀ ਬਹੁਤ ਅਪਗ੍ਰੇਡ ਕਰ ਲਿਆ। ਸੋ ਇਹ ਲੜਾਈ ਅਸੀਂ ਬਹੁਤ ਚੰਗੀ ਤਰ੍ਹਾਂ ਲੜਾਂਗੇ, ਤਰੀਕੇ ਨਾਲ ਲੜਾਂਗੇ ਤਾਂ ਕਿ ਅਸੀਂ